ਕਾਂਗਰਸ ਤੇ ਝਾੜੂ ਪਾਰਟੀ ਜਿਨ੍ਹਾਂ ਨੇ ਦੇਸ਼ ਭਰ 'ਚ ਗਠਬੰਧਨ ਕਰਕੇ ਸਾਂਝੀ ਪਾਰਟੀ ਖੜੀ ਕਰਤੀ ਹੈ ਤੇ ਸਾਂਝੇ ਝੂਠ ਮਾਰ ਰਹੇ ਨੇ। ਝੂਠ ਮਾਰੀਏ ਤਾਂ ਆਪ ਦੀ ਭਾਈਵਾਲ ਪਾਰਟੀ ਕਾਂਗਰਸ ਨੂੰ ਜਿਹੜਾ ਕਹਿੰਦੇ ਹੈ ਕਿ ਹੁਣ ਅਸੀਂ ਲੱਖ ਰੁਪਇਆ ਦੇਵਾਂਗੇ, ਵੀ ਹਜ਼ਾਰ ਤਾਂ ਪੰਜਾਬੀਆਂ ਨੂੰ ਮਿਲਿਆ ਨਹੀਂ, ਲੱਖ ਦੇ ਸੁਪਨੇ ਦਿਖਾ ਰਹੇ ਨੇ ਕਿ Punjab ਨੂੰ ਰੋਲ ਕੇ ਰੱਖਤਾ। ਰੋਜ਼ਗਾਰ ਤਾਂ ਕੀ ਮਿਲਣਾ ਸੀ, 5 ਸਾਲਾਂ 'ਚ ਘਰ ਘਰ ਬੇਰੋਜ਼ਗਾਰੀ ਇਹਨਾਂ ਦੋਵਾਂ ਪਾਰਟੀਆਂ ਦੀ ਦੇਣ ਹੈ। ਇੰਨਾ ਕਰਜ਼ਾ ਹਰ ਮਹੀਨੇ ਅੱਧਾ ਕਰੋੜ ਦਾ ਕਰਜ਼ਾ ਲੈ ਕੇ ਅੱਜ ਤਨਖਾਹਾਂ ਦੇਣ ਲਾਇਕ ਵੀ ਪੈਸੇ ਨਹੀਂ ਹੈਗੇ। 25 ਤਰੀਕ ਹੋ ਗਈ ਮਹੀਨੇ ਦੀ, ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਮਿਲੀ।
Punjab ਵਿੱਚ ਭਾਵੇਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਦਾ ਗਠਜੋੜ ਨਹੀਂ ਹੈ, ਪਰ ਦੇਸ਼ ਦੇ ਹੋਰ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਜੋ ਹੱਥ ਮਿਲਾਇਆ, ਉਸ ਦਾ ਸੇਕ Punjab 'ਚ ਲੱਗ ਰਿਹਾ ਹੈ। ਵਿਰੋਧੀ ਗਠਜੋੜ ਦੀ ਗੱਲ ਕਰਕੇ ਦੋਵਾਂ ਪਾਰਟੀਆਂ ਨੂੰ ਖੂਬ ਤਾਨੇ ਮਿਹਣੇ ਮਾਰ ਰਹੇ ਨੇ। ਬਠਿੰਡਾ ਤੋਂ ਤਿੰਨ ਵਾਰ ਦੇ ਮੈਂਬਰ ਪਾਰਲੀਮੈਂਟ ਅਤੇ ਅਕਾਲੀ ਦਲ ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਪ੍ਰਚਾਰ ਲਈ ਜਦੋਂ ਬੁਢਲਾਡਾ ਗਏ ਤਾਂ ਵਿਰੋਧੀਆਂ ਨੂੰ ਖੂਬ ਕੋਸ ਕੇ ਆਏ।
ਇਹੀ ਤਾਂ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਦੀ ਹਕੀਕਤ ਹੈ। ਕਾਂਗਰਸ ਤੇ ਝਾੜੂ ਪਾਰਟੀ ਜਿਨ੍ਹਾਂ ਨੇ ਦੇਸ਼ ਭਰ 'ਚ ਗਠਬੰਧਨ ਕਰਕੇ ਸਾਂਝੀ ਪਾਰਟੀ ਖੜੀ ਕਰਤੀ ਹੈ ਤੇ ਸਾਂਝੇ ਝੂਠ ਮਾਰ ਰਹੇ ਨੇ। ਜਿੱਥੇ ਝਾੜੂ ਨੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਹਰ ਮਹੀਨੇ ਦੇਣ ਦਾ ਸੁਪਨਾ ਦਿਖਾਇਆ ਸੀ ਤੇ ਇਹਨਾਂ ਨੇ ਸਰਕਾਰ ਬਣਾਈ, ਤੇ ਹੁਣ ਇਹਨਾਂ ਦਾ ਜਦ ਦਾਅ ਨਹੀਂ ਚੱਲਿਆ ਕਿ ਆਪਾਂ ਹੁਣ ਨਵਾਂ ਕੀ ਝੂਠ ਮਾਰੀਏ, ਤਾਂ ਆਪ ਦੀ ਭਾਈਵਾਲ ਪਾਰਟੀ ਕਾਂਗਰਸ ਨੂੰ ਜਿਹੜਾ ਕਹਿੰਦੇ ਆ ਕਿ ਹੁਣ ਅਸੀਂ ਲੱਖ ਰੁਪਇਆ ਦੇਵਾਂਗੇ, ਵੀ ਹਜ਼ਾਰ ਤਾਂ ਪੰਜਾਬੀਆਂ ਨੂੰ ਮਿਲਿਆ ਨਹੀਂ, ਲੱਖ ਦੇ ਸੁਪਨੇ ਦਿਖਾ ਰਹੇ ਨੇ। ਤੇ ਅਸਲੀਅਤ ਹੈ ਕਿ Punjab ਨੂੰ ਰੋਲ ਕੇ ਰੱਖਤਾ। ਘਰ ਘਰ ਨੌਕਰੀ ਦੇ ਵਾਅਦੇ ਕਾਂਗਰਸੀਆਂ ਨੇ ਕੀਤੇ, ਰੋਜ਼ਗਾਰ ਤਾਂ ਕੀ ਮਿਲਣਾ ਸੀ, 5 ਸਾਲਾਂ 'ਚ ਘਰ ਘਰ ਬੇਰੋਜ਼ਗਾਰੀ ਇਹਨਾਂ ਦੋਵਾਂ ਪਾਰਟੀਆਂ ਦੀ ਦੇਣ ਹੈ। ਜੇ ਝਾੜੂ ਪਾਰਟੀ ਨੇ ਸਾਡੀ ਨੌਕਰੀਆਂ ਦੂਜੇ ਸੂਬਿਆਂ ਦੇ ਬੱਚਿਆਂ ਨੂੰ ਦੇ ਕੇ ਸਾਡੇ ਬੱਚਿਆਂ ਦਾ ਹੱਕ ਮਾਰਿਆ ਆਪਣੀ ਵੋਟਾਂ ਉੱਥੇ ਪੱਕੀ ਕਰਨ ਵਾਸਤੇ, ਕੇਜਰੀਵਾਲ ਨੂੰ ਚਮਕਾਉਣ ਵਾਸਤੇ, ਤੇ ਕਾਂਗਰਸ ਨੇ 5 ਸਾਲ 'ਚ ਇੱਕ ਨੌਕਰੀ ਤੱਕ ਨਹੀਂ ਦਿੱਤੀ। ਤੇ ਝੂਠਾ ਨੌਕਰੀ ਦੀ ਗੱਲ ਕਰਕੇ ਬੇਰੋਜ਼ਗਾਰੀ ਇੰਨੀ ਵਧਾਤੀ, ਉੱਪਰੋਂ ਕਰਜ਼ਾ ਚੜਾਤਾ। 1 ਲੱਖ ਕਰੋੜ ਦਾ ਕਰਜ਼ਾ ਕਾਂਗਰਸੀਆਂ ਨੇ ਚੜਾਇਆ ਤੇ 80,000 ਕਰੋੜ ਦਾ ਕਰਜ਼ਾ ਇਹਨਾਂ ਦੀ ਭਾਈਵਾਲ ਝਾੜੂ ਨੇ ਚੜਾਤਾ। 7 ਸਾਲਾਂ 'ਚ 1,80,000 ਕਰੋੜ ਰੁਪਏ ਦਾ ਕਰਜ਼ਾ ਜਿਹੜਾ 50 ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ। ਤੇ ਹੈਰਾਨੀ ਦੀ ਗੱਲ, ਇੰਨਾ ਕਰਜ਼ਾ ਹਰ ਮਹੀਨੇ ਅੱਧਾ ਕਰੋੜ ਦਾ ਕਰਜ਼ਾ ਲੈ ਕੇ ਅੱਜ ਤਨਖਾਹਾਂ ਦੇਣ ਲਾਇਕ ਵੀ ਪੈਸੇ ਨਹੀਂ ਹੈਗੇ। 25 ਤਰੀਕ ਹੋ ਗਈ ਮਹੀਨੇ ਦੀ, ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਮਿਲੀ। ਨਵਾਂ ਸਕੂਲ ਦਾ ਸੈਸ਼ਨ ਸ਼ੁਰੂ ਹੋਇਆ ਹੈ, ਹਰ ਪਰਿਵਾਰ ਦੇ ਬੱਚੇ ਨਵੀਂ ਕਲਾਸ 'ਚ ਗਏ ਨੇ, ਉਹਨਾਂ ਨੂੰ ਨਵੇਂ ਕਿਤਾਬਾਂ ਲੈਣੀਆਂ ਨੇ, ਨਵੀਂ ਫੀਸਾਂ ਭਰਨੀਆਂ ਨੇ, 100 ਚੀਜ਼ਾਂ ਕਿਰਾਏ, ਕਿਸੇ ਨੇ ਕਰਜ਼ਾ ਲਿਆ ਹੁੰਦਾ ਹੈ, ਕਿਸੇ ਨੇ ਘਰ ਦਾ ਸਮਾਨ, ਰੋਟੀ ਪਾਣੀ, ਹਰ ਮਹੀਨੇ 100 ਚੀਜ਼ਾਂ ਬੰਦਾ ਖਰੀਦਦਾ ਹੈ। ਇਹ ਮੁਲਾਜ਼ਮ ਕਿੱਥੇ ਜਾਣ ਜਿਨ੍ਹਾਂ ਦੀ ਤਨਖਾਹ ਰੋਕੀ ਬੈਠੇ ਨੇ?
ਇਸ ਵਾਰ ਬਠਿੰਡਾ ਦੇ ਵਿੱਚ ਮੁਕਾਬਲਾ ਦਿਲਚਸਪ ਹੈ। ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ ਨੇ, ਆਮ ਆਦਮੀ ਪਾਰਟੀ ਵੱਲੋਂ ਗੁਰਮੀਤ ਸਿੰਘ ਖੁੱਡੀਆਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਲਖਬੀਰ ਸਿੰਘ ਲੱਖਾ ਸਿਧਾਣਾ ਤੇ ਕਾਂਗਰਸ ਨੇ ਅਕਾਲੀ ਦਲ ਚੋਂ ਆਏ ਜੀਤ ਮਹਿੰਦਰ ਸਿੰਘ ਤੇ ਦਾਅ ਖੇਡਿਆ, ਜਦੋਂ ਕਿ ਬੀਜੇਪੀ ਨੇ ਅਕਾਲੀ ਲੀਡਰ ਮਲੂਕਾ ਦੀ ਨੂੰਹ ਪਰਮਪਾਲ ਕੌਰ ਨੂੰ ਟਿਕਟ ਦਿੱਤੀ ਹੈ।